Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਹੁਣ ਅਸੀਂ ਗੱਲ ਕਰਾਂਗੇ ਪੰਜਾਬ ਦੀਆਂ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸੰਬੰਧਿਤ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ। ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਗਾ ਦਿੱਤਾ ਗਿਆ ਸੀ। NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਅਸਾਮ ਵਿਖੇ ਭੇਜ ਦਿੱਤਾ ਗਿਆ ਸੀ, ਜਿੱਥੇ ਕਿ ਉਹਨਾਂ ਨੇ ਬੈਠੇ-ਬੈਠੇ ਪੰਜਾਬ ਵਿੱਚੋਂ ਖਡੂਰ ਸਾਹਿਬ ਤੋਂ MP ਦੇ ਇਲੈਕਸ਼ਨ ਲੜੇ ਅਤੇ ਬਹੁਤ ਵੱਡੀ ਵੋਟ ਤੇ ਜਿੱਤੇ। ਹੁਣ ਉਹਨਾਂ ਤੇ NSA ਟੁੱਟ ਚੁੱਕਿਆ ਹੈ, ਜਿਸ ਕਾਰਨ ਪੰਜਾਬ ਪੁਲਿਸ ਦੀ ਇੱਕ ਟੁਕੜੀ ਡਿਬਰੂਗੜ੍ਹ ਜੇਲ੍ਹ ਅਸਾਮ ਲਈ ਰਵਾਨਾ ਹੋ ਚੁੱਕੀ ਹੈ ਅਤੇ ਬੜੀ ਜਲਦੀ ਅਸਾਮ ਪਹੁੰਚ ਜਾਵੇਗੀ ਅਤੇ ਬੜੀ ਜਲਦੀ ਹੀ ਪੰਜਾਬ ਦੇ ਲੋਕਾਂ ਦੇ ਹਰਮਨ ਪਿਆਰੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਵਿੱਚ ਲਿਆਂਦਾ ਜਾਵੇਗਾ। ਪੰਜਾਬ ਵਿੱਚ ਲਿਆਉਣ ਤੋਂ ਬਾਅਦ ਉਹਨਾਂ ਨੂੰ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਦੇਖਣਾ ਇਹ ਹੈ ਕਿ ਅਜਨਾਲਾ ਕੋਰਟ ਵਿੱਚੋਂ ਪੁਲਿਸ ਨੂੰ ਰਿਮਾਂਡ ਦਿੱਤਾ ਜਾਵੇਗਾ ਜਾਂ ਨਹੀਂ। ਪੰਜਾਬ ਦੇ ਲੋਕਾਂ ਲਈ ਇਹ ਬਹੁਤ ਵੱਡੀ ਅਤੇ ਅਹਿਮ ਖਬਰ ਹੈ। ਇਸ ਤੋਂ ਬਾਅਦ ਹੁਣ ਅਸੀਂ ਗੱਲ ਕਰਾਂਗੇ ਦੂਜੀ ਖਬਰ ਦੀ, ਜੋ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਵਕਤ ਆਮ ਆਦਮੀ ਪਾਰਟੀ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਸ ਦਾ ਮਕਸਦ ਸਿੱਖਿਆ ਵਿੱਚ ਕ੍ਰਾਂਤੀ ਲੈ ਕੇ ਆਉਣਾ ਹੈ, ਜਿਸ ਦਾ ਮਕਸਦ ਸਿੱਖਿਆ ਵਿੱਚ ਸੁਧਾਰ ਲੈ ਕੇ ਆਉਣਾ ਹੈ, ਜਿਸ ਦੇ ਆਧਾਰ ਤੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ MLA ਪਹੁੰਚ ਰਹੇ ਹਨ ਅਤੇ ਉੱਥੇ ਸਕੂਲਾਂ ਦੇ ਕਮਰਿਆਂ ਦੇ, ਪਖਾਨਿਆਂ ਦੇ ਜਾਂ ਹੋਰ ਕਈ ਤਰ੍ਹਾਂ ਦੇ ਨੀਂਹ ਪੱਥਰ ਰੱਖਣ ਆ ਰਹੇ ਹਨ। ਪਰ ਬੜੇ ਅਫਸੋਸ ਦੀ ਗੱਲ ਹੈ, ਪੰਜਾਬ ਦੇ ਕਿਸਾਨ ਉਹਨਾਂ ਸਕੂਲਾਂ ਅੱਗੇ ਪਹਿਲਾਂ ਪਹੁੰਚ ਜਾਂਦੇ ਹਨ ਅਤੇ MLA ਦਾ ਘਿਰਾਓ ਕਰਦੇ ਹਨ। ਪੰਜਾਬ ਦੇ ਕਿਸਾਨ ਇਹ ਪੁੱਛਣਾ ਚਾਹੁੰਦੇ ਹਨ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਅਤੇ ਇਹ ਜਾਣਨਾ ਹੈ ਕਿ ਸਾਨੂੰ ਦੱਸੋ, ਜਦੋਂ ਸਾਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਧਰਨੇ ਤੋਂ ਉਠਾਇਆ ਗਿਆ ਸੀ, ਜੋ ਸਾਡਾ ਸਮਾਨ ਸੀ ਉਹ ਪੁਲਿਸ ਨੇ ਸਾਡੇ ਕੋਲੋਂ ਲੈ ਲਿਆ ਸੀ, ਹੁਣ ਸਾਡਾ ਉਹ ਸਮਾਨ ਹਜੇ ਤੱਕ ਨਹੀਂ ਮਿਲਿਆ। ਪਹਿਲਾਂ ਸਾਨੂੰ ਇਹ ਦੱਸੋ, ਉਹ ਸਾਡਾ ਸਮਾਨ ਕਿੱਥੇ ਹੈ? ਅਸੀਂ ਤੁਹਾਨੂੰ ਫੇਰ ਸਕੂਲਾਂ ਵਿੱਚ ਦਾਖਲ ਕਰਨ ਦੇਵਾਂਗੇ। ਇਸ ਕਾਰਨ ਤੁਸੀਂ ਜਾਣ ਸਕਦੇ ਹੋ, ਪੰਜਾਬ ਦੇ ਲੋਕਾਂ ਨੇ ਜਿਸ ਤਰੀਕੇ ਨਾਲ ਪਹਿਲੋਂ BJP ਨੂੰ ਕਾਲੀਆਂ ਝੰਡੀਆਂ ਦਿਖਾਈਆਂ ਸੀ, ਸੇਮ ਉਸੇ ਹੀ ਤਰੀਕੇ ਨਾਲ ਪੰਜਾਬ ਵਿੱਚ ਹੁਣ ਆਮ ਆਦਮੀ ਪਾਰਟੀ ਦਾ ਵੱਡੇ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। 2-3 ਦਿਨ ਪਹਿਲਾਂ ਦੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਸਾਜਲੀ ਦੇ ਸਕੂਲ ਵਿਖੇ ਪਹੁੰਚਦੇ ਹਨ, ਪਰ ਕਿਸਾਨਾਂ ਵੱਲੋਂ ਇੱਕ ਬਹੁਤ ਵੱਡਾ ਧਰਨਾ ਲਗਾਇਆ ਜਾਂਦਾ ਹੈ ਉਹਨਾਂ ਨੂੰ ਰੋਕਣ ਲਈ, ਜਿੱਥੇ ਕਿ ਪੰਜਾਬ ਪੁਲਿਸ ਨੇ ਪਹੁੰਚ ਕੇ ਕਿਸਾਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਪੰਜਾਬ ਪੁਲਿਸ ਅਤੇ ਕਿਸਾਨਾਂ ਦੀ ਝੜਪ ਵੀ ਪਈ, ਜਿੱਥੇ ਕਈ ਪੱਤਰਕਾਰ ਵੀ ਪਹੁੰਚੇ। ਪੱਤਰਕਾਰਾਂ ਨੂੰ ਰੋਕਿਆ ਵੀ ਗਿਆ, ਪੁਲਿਸ ਨੇ ਰੋਕਿਆ ਕਿ ਤੁਸੀਂ ਇਸ ਚੀਜ਼ ਦੀ ਕਵਰੇਜ ਨਾ ਕਰੋ। ਤੇ ਇਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਹੋਰ ਇਹਦੇ ਨਾਲ ਹੀ ਸੰਬੰਧਿਤ ਖਬਰ ਹੈ। ਹਲਕਾ ਕੋਟਕਪੂਰਾ ਤੋਂ MLA Kultar Singh Sandhwan, ਜੋ ਕਿ ਵਿਧਾਨ ਸਭਾ ਦੇ ਸਪੀਕਰ ਵੀ ਹਨ, ਉਹਨਾਂ ਨੂੰ ਵੀ ਉਹਨਾਂ ਦੇ ਹਲਕੇ ਦੇ ਇੱਕ ਪਿੰਡ ਵਿਖੇ ਸਕੂਲ ਦੇ ਬਾਹਰ ਕਿਸਾਨਾਂ ਦੁਆਰਾ ਰੋਕਿਆ ਗਿਆ ਅਤੇ ਕਿਸਾਨਾਂ ਨੇ ਉਹਨਾਂ ਨੂੰ ਕੁਝ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਦੇ ਨਾਲ ਐਮਐਲਏ ਕੁਲਤਾਰ ਸਿੰਘ ਸੰਧਵਾਂ ਥੋੜ੍ਹੇ ਪਰੇਸ਼ਾਨ ਵੀ ਦਿਖਾਈ ਦਿੱਤੇ। ਉਹਨਾਂ ਨੇ ਕਿਸਾਨਾਂ ਨੂੰ ਕਿਹਾ ਕਿ ਇਹ ਇੰਜ ਨਾ ਕਰੋ, ਪਰ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕੀਤਾ। ਹੁਣ ਮੈਂ ਆਪ ਜੀ ਨੂੰ ਪੰਜਾਬ ਪੁਲਿਸ ਦੀਆਂ ਅੱਜ ਦੀਆਂ ਦੋ ਵੱਡੀਆਂ ਖਬਰਾਂ ਦੱਸਾਂਗਾ। ਬਠਿੰਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਬਠਿੰਡਾ ਦਾ ਧੋਬੀਆਣਾ ਬਸਤੀ, ਜੋ ਕਿ ਹੌਟ ਸਪੌਟ ਏਰੀਆ ਘੋਸ਼ਿਤ ਕਰਾਰ ਕੀਤਾ ਹੋਇਆ ਹੈ, ਅਤੇ ਇਸ ਇਲਾਕੇ ਵਿੱਚੋਂ ਬੜੀਆਂ ਖਬਰਾਂ ਆ ਰਹੀਆਂ ਹਨ ਕਿ ਇੱਥੇ ਨਸ਼ਾ ਤਸਕਰੀ ਦਾ ਵਪਾਰ ਚੱਲ ਰਿਹਾ ਹੈ, ਪਰ ਇੱਥੇ ਦੇ ਐਸਐਚਓ ਰਵਿੰਦਰ ਸਿੰਘ ਅਤੇ ਸਹਾਇਕ ਐਸਐਚਓ ਬੇਅੰਤ ਸਿੰਘ ਕੋਈ ਵੀ ਕਾਰਵਾਈ ਨਹੀਂ ਕਰ ਰਹੇ ਸਨ, ਜਿਸ ਕਾਰਨ ਦੋਨੋਂ ਅਫਸਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਅਤੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਜੋ ਵੀ ਪੁਲਿਸ ਅਧਿਕਾਰੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਕਰੇਗਾ, ਉਹਨਾਂ ਨਾਲ ਇੱਦਾਂ ਹੀ ਹੋਵੇਗਾ, ਉਹਨਾਂ ਨੂੰ ਕੜੀ ਤੋਂ ਕੜੀ ਪਨਿਸ਼ਮੈਂਟ ਮਿਲੇਗੀ। ਪੰਜਾਬ ਪੁਲਿਸ ਨਾਲ ਦੂਜੀ ਸੰਬੰਧਿਤ ਵੱਡੀ ਖਬਰ ਇਹ ਹੈ ਕਿ ਚੰਡੀਗੜ੍ਹ ਦੀ ਵੜੈਲ ਜੇਲ੍ਹ ਵਿੱਚ ਇੱਕ ਕਤਲ ਦੇ ਦੋਸ਼ੀ ਨੂੰ ਅੱਜ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਪੇਸ਼ੀ ਦੌਰਾਨ ਉਸ ਨੂੰ 19 ਮਈ ਤਰੀਕ ਦਿੱਤੀ ਜਾਂਦੀ ਹੈ, ਤਾਂ ਜਦੋਂ ਪੁਲਿਸ ਉਸ ਨੂੰ ਬਾਹਰ ਲੈ ਕੇ ਆਂਦੀ ਹੈ ਅਤੇ ਪੁਲਿਸ ਆਪਣੀ ਵੈਨ, ਜਿਸ ਵਿੱਚ ਪੁਲਿਸ ਦੋਸ਼ੀਆਂ ਨੂੰ ਅਦਾਲਤ ਲੈ ਕੇ ਜਾਂਦੀ ਹੈ ਅਤੇ ਅਦਾਲਤ ਤੋਂ ਵਾਪਿਸ ਜੇਲ੍ਹ ਵਿੱਚ ਲੈ ਕੇ ਜਾਂਦੀ ਹੈ, ਉਸ ਦੀ ਵੇਟ ਕਰ ਰਹੀ ਸੀ, ਤਾਂ ਪੁਲਿਸ ਵਾਲਿਆਂ ਨੇ ਦੋਸ਼ੀ ਦਾ ਹੱਥ ਪਕੜਿਆ ਹੋਇਆ ਸੀ। ਦੋਸ਼ੀ ਨੇ ਪੁਲਿਸ ਵਾਲਿਆਂ ਨੂੰ ਧੱਕਾ ਦਿੱਤਾ ਅਤੇ ਇੱਕਦਮ ਭੱਜ ਲਿਆ। ਪੁਲਿਸ ਵਾਲੇ ਉਸ ਦੇ ਪਿੱਛੇ ਭੱਜਦੇ ਹਨ ਅਤੇ ਸਫਲਤਾ ਮਿਲਦੀ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਸਫਲਤਾ ਪੁਲਿਸ ਨੂੰ ਨਹੀਂ, ਦੋਸ਼ੀ ਨੂੰ ਮਿਲਦੀ ਹੈ, ਕਿਉਂਕਿ ਦੋਸ਼ੀ ਪੁਲਿਸ ਦੇ ਕਾਬੂ ਨਹੀਂ ਆਂਦਾ। ਹਾਲਾਂਕਿ ਪੁਲਿਸ 3-4 ਕਿਲੋਮੀਟਰ ਉਸ ਦੇ ਪਿੱਛੇ ਭੱਜਦੀ ਹੈ, ਪਰ ਜੋ ਦੋਸ਼ੀ ਹੈ ਉਹ ਲਖਨੌਰ ਪਿੰਡ ਵੱਲ ਹੋ ਜਾਂਦਾ ਹੈ, ਜੋ ਕਿ ਇੱਕ ਜੰਗਲੀ ਪਿੰਡ ਹੈ। ਪੁਲਿਸ ਆਪਣਾ ਜ਼ੋਰ ਲਗਾਉਣ ਤੋਂ ਬਾਅਦ 112 ਤੇ ਕਾਲ ਕਰਦੀ ਹੈ, ਪਰ 112 ਤੇ ਕਾਲ ਨਹੀਂ ਮਿਲਦੀ। ਇਸ ਲਈ ਪੁਲਿਸ ਪੀਸੀਆਰ ਦੀ ਮਦਦ ਲੈਂਦੀ ਹੈ। ਪੀਸੀਆਰ ਉੱਥੇ ਪਹੁੰਚਦੀ ਹੈ। ਪੁਲਿਸ ਅਤੇ ਪੀਸੀਆਰ ਕਾਫੀ ਕੋਸ਼ਿਸ਼ ਕਰਦੇ ਹਨ ਕਿ ਉਸ ਦੀ ਭਾਲ ਕੀਤੀ ਜਾਵੇ, ਦੋਸ਼ੀ ਦੀ ਭਾਲ ਕੀਤੀ ਜਾਵੇ, ਪਰ ਦੋਸ਼ੀ ਪੁਲਿਸ ਦੇ ਧੱਕੇ ਨਹੀਂ ਚੜ੍ਹਦਾ। ਇਸ ਉਪਰੰਤ ਹਵਲਦਾਰ ਦਲਜੀਤ ਸਿੰਘ ਸੁਹਾਣਾ ਥਾਣੇ ਵਿੱਚ ਪੇਸ਼ ਹੋ ਕੇ ਦੋਸ਼ੀ ਦੇ ਖਿਲਾਫ ਦੱਸਦਾ ਹੈ, ਜਿਸ ਦੇ ਆਧਾਰ ਤੇ 262 ਧਾਰਾ ਦੇ ਅਧੀਨ ਦੋਸ਼ੀ ਤੇ ਪਰਚਾ ਕੱਟ ਦਿੱਤਾ ਜਾਂਦਾ ਹੈ। ਅਗਲੀਆਂ ਖਬਰਾਂ ਜਾਣਨ ਲਈ Bharat News ਨਾਲ ਜੁੜੇ ਰਹੋ। ਧੰਨਵਾਦ।